ਸਾਡੇ baba nanak ਜੀ ਨੇ ਜਿਸ ਤਰ੍ਹਾਂ ਤੁਰ ਕੇ ਸਾਰੀ ਦੁਨੀਆ ਗਾਈ ਸੀ, ਅਸੀਂ ਵੀ ਕੋਸ਼ਿਸ਼ ਕਰ ਰਹੇ ਹਾਂ।
ਪੋਹ ਦਾ ਮਹੀਨਾ ਸ਼ਹਾਦਤਾਂ ਦਾ ਮਹੀਨਾ ਤੇ ਜਿਹਦੇ 'ਚ ਗੁਰੂ ਸਾਹਿਬ ਦੇ ਸਾਹਿਬਜ਼ਾਦਿਆਂ ਦੀ ਸ਼ਹਾਦਤ ਹੋਈ ਆ, ਹੋਰ ਬਹੁਤ ਸਾਰੇ ਆਗੂ ਨੇ ਜਿਨ੍ਹਾਂ ਦੀਆਂ ਸ਼ਹਾਦਤਾਂ ਹੋਈਆਂ, ਜਿਨ੍ਹਾਂ 'ਚ ਬਾਬਾ ਜੀਵਨ ਸਿੰਘ ਦਾ ਸ਼ਹੀਦੀ ਦਿਹਾੜਾ ਪਿਛਲੇ ਦਿਨੀ ਲੰਘ ਕੇ ਗਿਆ।
ਜੀ, ਤਾਂ ਲਾਜ਼ਮੀ ਇਹੋ ਜਿਹੀ ਠੰਡ ਦੇ ਵਿੱਚ ਤੁਸੀਂ ਲੋਕ ਰਜਾਈਆਂ ਦੇ ਵਿੱਚ ਬੈਠ ਕੇ ਚਾਹ ਦਾ ਲੁਤਫ ਲੈ ਰਹੇ ਹੋਵੋਗੇ, ਪਰ ਇਹ ਲੁਤਫ ਬਹੁਤ ਛੋਟਾ ਜਿਹਾ, ਕਿਉਂਕਿ ਵੱਡੇ ਸੰਕਟ ਪੰਜਾਬ ਦੇ ਉੱਤੇ ਮੰਡਰਾ ਰਹੇ ਆ।
ਨਸ਼ਾ ਬਹੁਤ ਜ਼ਿਆਦਾ ਆ, ਸਾਡੇ ਨੌਜਵਾਨ ਮਰ ਰਹੇ ਆ, ਕੋਈ ਰੁਜ਼ਗਾਰ ਮਿਲ ਨਹੀਂ ਰਿਹਾ। ਜੇ ਇਹਨਾਂ ਨੂੰ ਰੁਜ਼ਗਾਰ ਮਿਲੇ, ਇਹਨਾਂ ਦਾ ਧਿਆਨ ਜਿਹੜਾ ਰੁਜ਼ਗਾਰ 'ਚ ਜਾਵੇ ਤਾਂ ਗਲਤ ਪਾਸੇ ਬੱਚੇ ਨਾ ਜਾਣ।
ਇਹ ਪ੍ਰੇਰਨਾ ਸਾਨੂੰ ਉਹੀ ਦੇ ਸਕਦੇ ਆ ਜਿਹੜੇ ਇਤਿਹਾਸ 'ਚ ਹਾਕਮਾਂ ਦੇ ਖਿਲਾਫ ਲੜੇ ਹੋਣ, ਜਿਨ੍ਹਾਂ ਨੇ ਰਾਜੇ ਸ਼ੀਂਹ ਮੁਕੱਦਮ ਕੁੱਤੇ ਕਿਹਾ ਹੋਵੇ। ਸੋ ਇਤਿਹਾਸ ਦੇ ਨਾਲ ਜੋੜਨ ਦੇ ਲਈ ਇਹ ਬਹੁਤ ਜ਼ਰੂਰੀ ਆ ਕਿ ਬਹੁਤ ਸਾਰੀਆਂ ਜਿਹੜੀਆਂ ਇਤਿਹਾਸਕ ਯਾਦਗਾਰਾਂ ਨੇ, ਇਤਿਹਾਸਕ ਇਮਾਰਤਾਂ ਨੇ, ਉਹਨੂੰ ਸਾਂਭਣ ਦੀ ਲੜਾਈ ਲੜੀ ਜਾਵੇ। ਇਤਿਹਾਸਕ ਇਮਾਰਤਾਂ ਦੀ ਸਾਂਭ ਸੰਭਾਲ ਕਰੋ, ਸੰਭਾਲ ਕਰੋ, ਸੰਭਾਲ ਕਰੋ।
paidal yatra ਹੀ ਕਿਉਂ ਆ? ਇਹ ਕਿਉਂ ਮਨ ਚ ਹੈ ਕਿ paidal yatra ਕੱਢਣੀ ਚਾਹੀਦੀ ਹੈ? ਇਹਦਾ ਕੀ ਇੰਪੈਕਟ ਪੈ ਸਕਦਾ? ਤੁਸੀਂ ਜੁੜੇ ਹੋਏ ਹੋ ਦੁਨੀਆ ਦੇ ਨਾਲ, ਮੈਂ ਮਨਦੀਪ। ਪੰਜਾਬ ਦੇ ਵਿੱਚ ਇਸ ਟਾਈਮ ਕੜਾਕੇ ਦੀ ਠੰਡ ਵਰ ਰਹੀ ਆ, ਸੂਰਜ ਆ ਜਿਹੜਾ ਉਹ ਧੁੰਦ ਅੱਗੇ ਝੁਕਦਾ ਨਜ਼ਰ ਆ ਰਿਹਾ। ਤਾਂ ਲਾਜ਼ਮੀ ਇਹੋ ਜਿਹੀ ਠੰਡ ਦੇ ਵਿੱਚ ਤੁਸੀਂ ਲੋਕ ਰਜਾਈਆਂ ਦੇ ਵਿੱਚ ਬੈਠ ਕੇ ਚਾਹ ਦਾ ਲੁਤਫ ਲੈ ਰਹੇ ਹੋਵੋਗੇ, ਪਰ ਇਹ ਲੁਤਫ ਬਹੁਤ ਛੋਟਾ ਜਿਹਾ, ਕਿਉਂਕਿ ਵੱਡੇ ਸੰਕਟ ਪੰਜਾਬ ਦੇ ਉੱਤੇ ਮੰਡਰਾ ਰਹੇ ਆ। ਇਹ ਧੁੰਦ ਆ ਜਿਹੜੀ ਕੁਛ ਕੁ ਦਿਨਾਂ ਦੇ ਵਿੱਚ ਚੱਕੀ ਜਾਊਗੀ, ਪਰ ਜਿਹੜੀ ਵੱਡੇ ਸੰਕਟਾਂ ਦੀ ਧੁੰਦ ਆ ਉਹ ਲਾਜ਼ਮੀ ਹਮੇਸ਼ਾ ਹੀ ਰਹਿਣ ਵਾਲੀ ਆ। ਤਾਂ ਜਦੋਂ ਇਸ ਠੰਡ ਦੇ ਮੌਸਮ ਦੇ ਵਿੱਚ, ਧੁੰਦ ਦੇ ਵਿੱਚ ਨੌਜਵਾਨ ਸੜਕਾਂ ਤੇ ਹੋਣ ਤਾਂ ਸਾਡਾ ਚੁੱਪ ਰਹਿਣਾ ਬਣਦਾ ਨਹੀਂ, ਸਾਨੂੰ ਲਾਜ਼ਮੀ ਪੁੱਛਣਾ ਚਾਹੀਦਾ ਉਹ ਸੜਕਾਂ ਤੇ ਕਿਉਂ ਨੇ। ਅੱਜ ਆਪਾਂ ਦੇਖਦੇ ਹਾਂ ਕਿ ਇੱਥੇ ਨੌਜਵਾਨ ਇਕੱਠੇ ਹੋਏ ਨੇ, ਤਾਂ ਲਾਲ ਅੱਖਰਾਂ ਦੇ ਵਿੱਚ ਤੁਹਾਨੂੰ ਲਿਖਿਆ ਨਜ਼ਰ ਆ ਰਿਹਾ ਕਿ ਨਸ਼ੇ ਨਹੀਂ ਰੁਜ਼ਗਾਰ ਦਿਓ। ਇਹਦੇ ਨਾਲ ਨਾਲ ਹੋਰ ਬਹੁਤ ਸਾਰੀਆਂ ਮੰਗਾਂ ਨੇ, ਆਪਾਂ ਗੱਲਬਾਤ ਕਰਾਂਗੇ। ਸਾਡੇ ਨਾਲ ਨੌਜਵਾਨ ਭਾਰਤ ਸਭਾ ਦੇ ਕਾਰਕੁਨ ਆਗੂ ਨੇ ਮੰਗਾ ਆਜ਼ਾਦ। ਬਾਈ ਜੀ, ਬਹੁਤ ਬਹੁਤ ਸਵਾਗਤ ਹੈ ਜੀ ਤੁਹਾਡਾ।
ਬਹੁਤ ਬਹੁਤ ਧੰਨਵਾਦ ਮਨਦੀਪ ਜੀ।
ਜਿਵੇਂ ਕੜਾਕੇ ਦੀ ਠੰਡ ਆ ਜੀ, ਤੇ ਤੁਸੀਂ ਸੜਕਾਂ ਦੇ ਉੱਤੇ ਮਾਰਚ ਕਰ ਰਹੇ ਹੋ, paidal yatra ਕਰ ਰਹੇ ਹੋ, ਕਿਹੜੀਆਂ-ਕਿਹੜੀਆਂ ਮੰਗਾਂ ਨੇ ਤੁਹਾਡੀਆਂ, ਕਿਹੜੇ-ਕਿਹੜੇ ਸੰਕਟ ਤੁਹਾਨੂੰ ਨਜ਼ਰ ਆ ਰਹੇ ਨੇ ਪੰਜਾਬ ਦੇ, ਜਿਸ ਕਰਕੇ ਤੁਸੀਂ ਘਰਾਂ 'ਚ ਨਹੀਂ ਘਰਾਂ ਤੋਂ ਬਾਹਰ ਹੋ?
ਮਨਦੀਪ ਜੀ, ਇੱਕ ਤਾਂ ਦੇਖੋ ਪੋਹ ਦਾ ਮਹੀਨਾ ਸ਼ਹਾਦਤਾਂ ਦਾ ਮਹੀਨਾ ਤੇ ਜਿਹਦੇ 'ਚ ਗੁਰੂ ਸਾਹਿਬ ਦੇ ਸਾਹਿਬਜ਼ਾਦਿਆਂ ਦੀ ਸ਼ਹਾਦਤ ਹੋਈ ਆ, ਹੋਰ ਬਹੁਤ ਸਾਰੇ ਆਗੂ ਨੇ ਜਿਨ੍ਹਾਂ ਦੀਆਂ ਸ਼ਹਾਦਤਾਂ ਹੋਈਆਂ, ਜਿਨ੍ਹਾਂ 'ਚ ਬਾਬਾ ਜੀਵਨ ਸਿੰਘ ਦਾ ਸ਼ਹੀਦੀ ਦਿਹਾੜਾ ਪਿਛਲੇ ਦਿਨੀ ਲੰਘ ਕੇ ਗਿਆ।
ਜੀ,
ਔਰ ਇਸ ਮਹੀਨੇ ਦੇ ਵਿੱਚ ਉਹਨਾਂ ਦੀਆਂ ਸ਼ਹਾਦਤਾਂ ਨੂੰ ਸਮਰਪਿਤ ਅਸੀਂ ਪਹਿਲਾਂ ਸਾਹਿਬਜ਼ਾਦਿਆਂ ਦੇ ਸ਼ਹਾਦਤ ਦਿਵਸ ਨੂੰ ਸਮਰਪਿਤ ਪ੍ਰੋਗਰਾਮ ਕਰਵਾਇਆ, ਔਰ ਹੁਣ ਅਸੀਂ ਜਿਹੜੇ ਪੰਜਾਬ ਦੇ ਵਿੱਚ ਵੱਖ-ਵੱਖ ਤਰ੍ਹਾਂ ਦੇ ਸੰਕਟ ਨੇ, ਜਿਹਦੇ 'ਚ ਰੁਜ਼ਗਾਰ ਦਾ ਸੰਕਟ ਆ, ਨੌਜਵਾਨਾਂ ਦੇ ਲਈ ਬਹੁਤ ਵੱਡਾ ਸੰਕਟ ਆ। ਪੰਜਾਬ ਦੇ ਵਿੱਚ ਕੋਈ ਖੇਡ ਢਾਂਚਾ ਨਹੀਂ ਹੈ, ਜਿਹਦੇ ਕਰਕੇ ਉਹਨਾਂ ਨੂੰ ਜਿਹੜਾ ਖੇਡਾਂ ਦੇ ਨਾਲ ਜੁੜਨ 'ਚ ਸਮੱਸਿਆ ਆ ਰਹੀ ਹੈ। ਕੋਈ ਖੇਡ ਗਰਾਊਂਡ ਨਹੀਂ ਹੈ, ਕੋਈ ਕੋਚ ਦਾ ਪ੍ਰਬੰਧ ਨਹੀਂ ਹੈ, ਕੋਈ ਡਾਈਟ ਦਾ ਪ੍ਰਬੰਧ ਨਹੀਂ ਹੈ। ਇਹ ਜਿਹੜਾ ਖੇਡ ਸੰਕਟ ਆ, ਖੇਡ ਦੀ ਨੀਤੀ ਦਾ ਸੰਕਟ ਆ ਪੰਜਾਬ ਦੇ ਵਿੱਚ ਲਗਾਤਾਰ ਆ। ਜਿਹੜੇ ਉਹ ਨੌਜਵਾਨ ਆਪਣੇ ਪੱਧਰ ਤੇ ਹੀ ਖੇਡ ਰਹੇ ਆ, ਆਪਣੇ ਪੱਧਰ ਤੇ ਤਿਆਰੀਆਂ ਕਰਦੇ ਆ, ਸਰਕਾਰ ਵੱਲੋਂ ਕੋਈ ਐਫਰਟ ਜਿਹੜੇ ਜਾਂ ਕੋਈ ਕੋਚ ਵਗੈਰਾ ਮੁਹੱਈਆ ਜਿਹੜੇ ਉਹ ਨਹੀਂ ਕਰਵਾਏ ਜਾਂਦੇ। ਇਦਾਂ ਹੀ ਇੱਥੇ ਇੱਕ ਬਹੁਤ ਵੱਡਾ ਜਿਹੜਾ ਮਸਲਾ ਖੜਾ ਹੈ ਕਿ ਪੰਜਾਬ ਦੇ ਵਿੱਚ ਜੋ ਸਾਡੇ ਇਤਿਹਾਸ ਦੇ ਨਾਲ ਸੰਬੰਧਿਤ ਨੇ ਯਾਦਗਾਰਾਂ, ਚਾਹੇ ਉਹ ਸਾਡੇ ਸਿੱਖ ਇਤਿਹਾਸ ਦੇ ਨਾਲ ਸੰਬੰਧਿਤ ਹੋਣ, ਗਦਰੀਆਂ ਦੇ ਇਤਿਹਾਸ ਨਾਲ ਸੰਬੰਧਿਤ ਹੋਣ, ਭਗਤ ਸਿੰਘ ਹੋਰਾਂ ਨਾਲ ਸੰਬੰਧਿਤ ਹੋਣ, ਉਹ ਜਿਹੜੀਆਂ ਯਾਦਗਾਰਾਂ ਲਗਾਤਾਰ ਸਰਕਾਰ ਦੀ ਸੋਚੀ ਸਮਝੀ ਸਾਜ਼ਿਸ਼ ਦੇ ਤਹਿਤ ਉਹ ਰੋਲੀਆਂ ਜਾ ਰਹੀਆਂ ਜਾਂ ਉਹ ਖੰਡਰ ਬਣ ਰਹੀਆਂ ਨੇ ਤੇ ਜਾਂ ਉਹਨਾਂ ਤੇ ਨਜਾਇਜ਼ ਕਬਜ਼ੇ ਕੀਤੇ ਹੋਏ ਆ। ਇੱਕ ਸਾਡੀ ਇਹ ਮੰਗ ਆ, ਇਹ ਮੰਗ ਅਸੀਂ ਤਾਂ ਰੱਖਦੇ ਹਾਂ ਕਿਉਂਕਿ ਜੋ ਅੱਜ ਜਵਾਨੀ ਦੇ ਸਾਹਮਣੇ ਚੁਣੌਤੀਆਂ ਨੇ, ਅੱਜ ਸੰਕਟ ਖੜਾ ਹੋਇਆ, ਰੁਜ਼ਗਾਰ ਦਾ ਸੰਕਟ ਆ, ਇਸੇ ਬੇਰੁਜ਼ਗਾਰੀ ਕਰਕੇ ਉਹ ਨਿਰਾਸ਼ਾ ਚ ਆ ਤੇ ਨਿਰਾਸ਼ਾ ਚੋਂ ਹੀ ਜਿਹੜੇ ਸਮਗਲਰ ਆ ਜਾਂ ਇੱਥੋਂ ਦੇ ਸਿਆਸਤਦਾਨ ਆ, ਉਹਨਾਂ ਨੂੰ ਨਸ਼ਿਆਂ ਦੇ ਵਿੱਚ ਜਿਹੜਾ ਗਲਤਾਨ ਉਹ ਜਿਹੜਾ ਕਰ ਦਿੰਦੇ ਨੇ। ਇਸੇ ਕਰਕੇ ਅੱਜ ਅਸੀਂ ਇਹ ਤਹੱਈਆ ਕੀਤਾ ਕਿ ਉਹ ਆਪਦੇ ਇਤਿਹਾਸ ਦੇ ਨਾਲ ਜੁੜਨ, ਆਪਦੇ ਵਿਰਸੇ ਦੇ ਨਾਲ ਜੁੜਨ, ਔਰ ਉਸ ਇਤਿਹਾਸ ਦੇ ਨਾਲ ਜੋੜਨ ਦੇ ਲਈ ਇਹ ਬਹੁਤ ਜ਼ਰੂਰੀ ਆ ਕਿ ਬਹੁਤ ਸਾਰੀਆਂ ਜਿਹੜੀਆਂ ਇਤਿਹਾਸਕ ਯਾਦਗਾਰਾਂ ਨੇ, ਇਤਿਹਾਸਕ ਇਮਾਰਤਾਂ ਨੇ, ਉਹਨੂੰ ਸਾਂਭਣ ਦੀ ਲੜਾਈ ਲੜੀ ਜਾਵੇ। ਅਸੀਂ ਮੰਗ ਕਰ ਰਹੇ ਹਾਂ ਕਿ ਜਿਹੜਾ ਰੋਪੜ ਦੇ ਵਿੱਚ ਗੁਰੂ ਗੋਬਿੰਦ ਸਿੰਘ ਜੀ ਦੇ ਨਾਲ ਸੰਬੰਧਿਤ ਇੱਕ ਕੋਟਲਾ ਨਿਹੰਗ ਖਾਂ ਦਾ ਕਿਲ੍ਹਾ, ਜਿਹਦੇ ਤੇ ਪਹਿਲਾਂ ਵੀ ਕਿਰਤੀ ਕਿਸਾਨ ਮੋਰਚਾ ਰੋਪੜ, ਪੰਜਾਬ ਸਟੂਡੈਂਟ ਯੂਨੀਅਨ ਲੜਾਈ ਲੜ ਚੁੱਕੀ ਆ, ਭੂ ਮਾਫੀਆ ਨੇ ਉੱਤੇ ਕਬਜ਼ਾ ਕਰ ਲਿਆ ਸੀਗਾ। ਇਹ ਐਡੀ ਇਤਿਹਾਸਕ ਜਗ੍ਹਾ ਕਿ ਜਿੱਥੇ ਗੁਰੂ ਸਾਹਿਬ ਜਦੋਂ ਅਨੰਦਪੁਰ ਸਾਹਿਬ ਦਾ ਕਿਲ੍ਹਾ ਛੱਡਿਆ ਤੇ ਉੱਥੇ ਆ ਕੇ ਰਹੇ ਨੇ, ਉੱਥੇ ਬਾਬਾ ਬਚਿੱਤਰ ਸਿੰਘ ਜ਼ਖਮੀ ਹਾਲਤ 'ਚ ਰਹੇ ਨੇ ਔਰ ਉੱਥੋਂ ਹੀ ਉੱਚ ਦਾ ਪੀਰ ਬਣਾ ਕੇ ਜਿਹੜਾ ਨਬੀ ਖਾਨ ਤੇ ਗਨੀ ਖਾਨ ਨੇ ਗੁਰੂ ਸਾਹਿਬ ਨੂੰ ਉੱਥੋਂ ਬਾਹਰ ਕੱਢਿਆ। ਉਸ ਜਿਹੜਾ ਕਿਲ੍ਹੇ ਦਾ ਬਹੁਤ ਮਹੱਤਵਪੂਰਨ ਰੋਲ ਆ ਸਿੱਖ ਹਿਸਟਰੀ ਦੇ ਵਿੱਚ, ਤੇ ਉਹ ਅੱਜ ਕਿਲ੍ਹਾ ਜਿਹੜਾ ਉਹਨੂੰ ਸਾਂਭਿਆ ਨਹੀਂ ਜਾ ਰਿਹਾ। ਅਸੀਂ ਕਬਜ਼ਾ ਤਾਂ ਜਿਹੜਾ ਛਡਾਉਣ 'ਚ ਕਾਮਯਾਬ ਹੋਏ ਆ ਪਿਛਲੇ ਦਿਨੀ ਸਾਡੀਆਂ ਜਥੇਬੰਦੀਆਂ, ਪਰ ਉਹਨੂੰ ਜਿਹੜਾ ਕੋਈ ਪੁਰਾਤੱਤਵ ਵਿਭਾਗ ਨੇ ਜਾਂ ਸਰਕਾਰ ਨੇ ਬਿਲਕੁਲ ਵੀ ਸਾਂਭਿਆ ਨਹੀਂ ਹੈ, ਇਹਦੇ ਵੱਲ ਕੋਈ ਧਿਆਨ ਨਹੀਂ ਦਿੱਤਾ। ਅਸੀਂ ਮੰਗ ਕਰ ਰਹੇ ਹਾਂ ਕਿ ਟਰਸਟ ਬਣਾਇਆ ਜਾਵੇ ਤੇ ਉਹਦੀ ਇਤਿਹਾਸਕ ਦਿੱਖ ਆ ਜਿਹੜੀ ਉਹ ਬਹਾਲ ਕੀਤੀ ਜਾਵੇ। ਇਹ ਤੋਂ ਬਿਨਾਂ ਸ਼ਹੀਦ ਆਜਮ ਭਗਤ ਸਿੰਘ ਅਤੇ ਉਹਨਾਂ ਦੇ ਕ੍ਰਾਂਤੀਕਾਰੀ ਸਾਥੀਆਂ ਦਾ ਜਿਹੜਾ ਗੁਪਤ ਟਿਕਾਣਾ ਫਿਰੋਜ਼ਪੁਰ ਦੇ ਵਿੱਚ, ਜਿੱਥੇ ਬਹੁਤ ਸਾਰੀਆਂ ਯਾਦਾਂ ਜੁੜੀਆਂ ਹੋਈਆਂ ਨੇ, ਜਿੱਥੇ ਉਹਨਾਂ ਨੇ ਜਿਹੜਾ ਉਹ ਬੰਦੇ ਰਹੇ ਜਿਨ੍ਹਾਂ ਨੂੰ ਇਤਿਹਾਸ 'ਚ ਫਾਂਸੀ ਹੋਈ ਆ, ਉਮਰ ਕੈਦ ਹੋਈ ਆ, ਕਾਲੇ ਪਾਣੀ ਦੀਆਂ ਸਜ਼ਾਵਾਂ ਜਿਹੜੀਆਂ ਹੋਈਆਂ ਨੇ, ਉਹ ਟਿਕਾਣਾ ਜਿਹੜਾ ਉਹ ਸਾਂਭਿਆ ਨਹੀਂ ਜਾ ਰਿਹਾ। ਉੱਥੇ ਸਾਂਡਰਸ ਨੂੰ ਮਾਰਨ ਦੀ ਪਲੈਨਿੰਗ ਉੱਥੇ ਹੋਈ ਆ, ਰੁਪੋਸ਼ ਹੋਣ ਲਈ ਆਪਦਾ ਭੇਸ ਉੱਥੇ ਭਗਤ ਸਿੰਘ ਨੇ ਵਟਾਇਆ ਤੇ ਅੱਜ ਉਹ ਟਿਕਾਣਾ ਜਿਹੜਾ ਕੋਈ ਪ੍ਰਾਈਵੇਟ ਬੰਦਾ ਉੱਤੇ ਕਬਜ਼ਾ ਕਰੀ ਬੈਠਾ। ਐਂ ਜਲਿਆਂ ਵਾਲੇ ਬਾਗ ਦੀ ਜਿਹੜੀ ਦਿੱਖ ਆ ਬਦਲ ਦਿੱਤੀ ਗਈ ਆ, ਉੱਥੇ ਜਿਹੜਾ ਇੱਕ ਹੋਰ ਰਸਤਾ ਹੀ ਹੋਰ ਕੱਢ ਦਿੱਤਾ ਗਿਆ। ਉੱਥੇ ਟਿਕਟ ਖਿੜਕੀ ਲਾਉਣ ਦੀ ਕੋਸ਼ਿਸ਼ ਸੀਗੀ। ਅਸੀਂ ਪਿਛਲੇ ਦਿਨੀ ਪੱਕਾ ਮੋਰਚਾ ਲਾ ਕੇ ਜਦੋਂ ਉੱਥੇ ਵਰਚੁਅਲ ਭਾਸ਼ਣ ਦੇਣਾ ਸੀ ਮੋਦੀ ਨੇ, ਕਿਸਾਨ ਅੰਦੋਲਨ ਚੱਲਦਾ ਸੀ, ਤੇ ਅਸੀਂ ਉਹਨੂੰ ਜਿਹੜਾ ਰੁਕਵਾਉਣ 'ਚ ਕਾਮਯਾਬ ਹੋਏ ਹਾਂ, ਟਿਕਟ ਖਿੜਕੀਆਂ ਉੱਥੋਂ ਹਟਾ ਦਿੱਤੀਆਂ ਗਈਆਂ ਨੇ।
ਇਸੇ ਤਰ੍ਹਾਂ ਹੀ ਸ਼ਹੀਦ ਸੁਖਦੇਵ ਦਾ ਘਰ ਲੁਧਿਆਣੇ ਦੇ ਵਿੱਚ ਰੁਲ ਰਿਹਾ, ਉਹਨੂੰ ਸਾਂਭਿਆ ਨਹੀਂ ਜਾ ਰਿਹਾ। ਸ਼ਹੀਦ ਕਰਤਾਰ ਸਿੰਘ ਸਰਾਭੇ ਦਾ ਘਰ ਆ ਜਿਹੜਾ ਜਿਹੜਾ ਗਦਰ ਪਾਰਟੀ ਦਾ ਸਭ ਤੋਂ ਛੋਟਾ ਜਰਨੈਲ, ਜਿਹਨੇ ਸਤਾਰਾਂ ਅਠਾਰਾਂ ਸਾਲ ਦੀ ਉਮਰ ਦੇ ਵਿੱਚ ਜਹਾਜ਼ ਚਲਾਉਣਾ ਸਿੱਖਿਆ, ਹਿੰਦੁਸਤਾਨ ਦਾ ਪਹਿਲਾ ਪਾਇਲਟ ਹੋਇਆ, ਉਹਦਾ ਜਿਹੜਾ ਘਰ ਆ, ਉਹਦੀ ਜਿਹੜੀ ਗਲੀ ਆ, ਉਹ ਸੀਵਰੇਜ ਨਾਲ ਓਵਰਫਲੋ ਹੋ ਜਾਂਦੀ ਆ, ਛੱਤਾਂ ਚਿਉਂ ਰਹੀਆਂ, ਉਹ ਸਾਂਭੀਆਂ ਨਹੀਂ ਜਾ ਰਹੀਆਂ।
ਅੱਛਾ, ਕੀ ਲੱਗਦਾ ਬਾਈ, ਇੱਕ ਪਾਸੇ ਨਸ਼ੇ ਦੀ ਵੱਡੀ ਸਮੱਸਿਆ, ਦੂਜੇ ਪਾਸੇ ਜਿਹੜੀਆਂ ਤੁਸੀਂ ਕਹਿ ਰਹੇ ਹੋ ਕਿ ਇਮਾਰਤਾਂ ਦੀ, ਜਿਹੜੀਆਂ ਇਤਿਹਾਸਕ ਇਮਾਰਤਾਂ, ਉਹਨਾਂ ਦੀ ਬੇਕਦਰੀ ਹੋ ਰਹੀ ਆ, ਕੀ ਲੱਗਦਾ ਇਹਨਾਂ ਦਾ ਕੋਈ ਆਪਸ ਵਿੱਚ ਕਨੈਕਸ਼ਨ ਹੈ ਕਿ ਨੌਜਵਾਨਾਂ ਨੂੰ ਰੁਜ਼ਗਾਰ ਵੀ ਨਹੀਂ ਮਿਲ ਰਿਹਾ, ਨਸ਼ੇ ਮਿਲ ਰਹੇ ਨੇ?
ਇਹਦਾ ਆਪਸ 'ਚ ਬਿਲਕੁਲ ਕਨੈਕਸ਼ਨ ਆ ਜੀ, ਕਿਉਂਕਿ ਦੇਖੋ ਜਿਹੜਾ ਇਤਿਹਾਸ ਆਪਣੇ ਆਪ ਨੂੰ ਦੁਹਰਾਉਂਦਾ, ਤੇ ਜਦੋਂ ਅਸੀਂ ਇਤਿਹਾਸ ਦੀ ਗੱਲ ਕਰਦੇ ਹਾਂ ਤੇ ਇਤਿਹਾਸ ਕੋਈ ਰਾਜੇ ਰਾਣੀਆਂ ਦੀਆਂ ਕਹਾਣੀਆਂ ਨਹੀਂ ਹੈ। ਜਿਹੜਾ ਇਤਿਹਾਸ ਆ ਉਹ ਜਿਹੜੀਆਂ ਦੋ ਜਮਾਤਾਂ ਜਿਹਦੇ 'ਚ ਕਿਰਤੀ ਲੋਕ ਨੇ ਤੇ ਜਿਹੜੇ ਲੋਕ ਉਹਨਾਂ ਨੂੰ ਲੁੱਟਦੇ ਆ, ਠੀਕ ਆ, ਉਹਦੀ ਜਿਹੜੀ ਜੰਗ ਚੱਲਦੀ ਆ, ਉਹਦੀ ਲੜਾਈ ਚੱਲਦੀ ਆ, ਉਹਨੂੰ ਅਸੀਂ ਇਤਿਹਾਸ ਕਹਿੰਦੇ ਆ। ਤੇ ਜੋ ਸਾਡਾ ਸਿੱਖ ਇਤਿਹਾਸ ਆ, ਜੋ ਸਾਡੇ ਸ਼ਹੀਦਾਂ ਦਾ ਇਤਿਹਾਸ, ਭਗਤ ਸਿੰਘ ਹੋਰਾਂ ਦਾ ਇਤਿਹਾਸ, ਗਦਰੀਆਂ ਦਾ ਇਤਿਹਾਸ ਆ, ਉਹ ਸਾਰਾ ਮਜਲੂਮਾਂ ਦੇ ਨਾਲ ਖੜਾ, ਕਿਰਤੀਆਂ ਦੇ ਨਾਲ ਖੜਾ, ਤੇ ਜਿਹੜੇ ਲੁਟੇਰੇ ਆ, ਇੱਥੋਂ ਦੇ ਵੱਡੇ ਹਾਕਮ ਆ, ਉਹਨਾਂ ਦੇ ਖਿਲਾਫ ਜਾਂਦਾ। ਇਹ ਸਾਡੇ ਪਹਿਲੇ ਗੁਰੂ ਸਾਹਿਬ guru nanak ਦੇਵ ਜੀ ਨੇ ਵੀ ਕਿਹਾ ਕਿ ਜਿਹੜਾ ਭਾਈ ਲਾਲੋ ਤੇ ਜਿਹੜਾ ਮਲਕ ਭਾਗੋ ਆ, ਉਹਦੇ ਵਿਚਕਾਰ ਉਹਨਾਂ ਨੇ ਫਰਕ ਕਰਕੇ ਦਿਖਾਇਆ, ਉਹ ਦੋ ਜਮਾਤਾਂ ਨੂੰ ਰਿਪਰੈਜ਼ੈਂਟ ਕਰਦੇ ਆ ਕਿ ਮੈਂ ਤਾਂ ਭਾਈ ਲਾਲੋ ਦੇ ਨਾਲ ਆ। ਇਸ ਕਰਕੇ ਜਿੰਨੇ ਬਾਅਦ ਚ ਵੀ ਲੋਕ ਲੜੇ ਆ ਤੇ ਉਹਨਾਂ ਦਾ ਇਤਿਹਾਸ ਆ ਜਿਹੜਾ ਉਹਨਾਂ ਲੋਕਾਂ ਦੇ ਲਈ ਆ ਜਿਹੜੇ ਕਿਰਤੀ ਲੋਕ ਆ, ਮਿਹਨਤ ਕਰਦੇ ਆ। ਤੇ ਅੱਜ ਜਦੋਂ ਦੁਨੀਆ ਦੀ ਜਿਹੜਾ ਪੂਰੇ ਦੇਸ਼ ਦੀ ਸਾਡੇ ਦੀ ਧਨ ਦੌਲਤ ਆ, ਪੰਜਾਬ ਦੀ ਧਨ ਦੌਲਤ ਆ, ਉਹਦੇ ਤੇ ਵੱਡੇ ਵੱਡੇ ਕਾਰਪੋਰੇਟ ਘਰਾਣੇ, ਉਹ ਤੇ ਵੱਡੇ ਵੱਡੇ ਜੰਗੀਰਦਾਰ ਸਰਮਾਏਦਾਰ ਕਬਜ਼ਾ ਕਰੀ ਬੈਠੇ ਆ, ਸਭ ਕੁਝ ਆਪਦੇ ਹੱਥੀਂ ਲਈ ਬੈਠੇ ਆ, ਤੇ ਜਿਹੜੇ ਭਾਈ ਲਾਲੋ ਦੇ ਵਾਰਸ ਆ ਉਹ ਭੁੱਖੇ ਮਰਨ ਦੇ ਲਈ ਮਜਬੂਰ ਆ, ਉਹਨਾਂ ਨੂੰ ਕੋਈ ਕੰਮ ਨਹੀਂ ਮਿਲ ਰਿਹਾ, ਇਹਨਾਂ ਦਿਨਾਂ 'ਚ ਘਰਾਂ 'ਚ ਬੈਠੇ ਆ। ਤੇ ਇਹ ਫਿਰ ਕਾਣੀ ਵੰਡ ਖਤਮ ਕਰਨ ਦੀ ਜਿਹੜੀ ਲੜਾਈ ਆ, ਉਹ ਇਤਿਹਾਸ ਨੂੰ ਅੱਗੇ ਤੋਰਨ ਦੇ ਲਈ ਜਿਹੜਾ ਸਾਨੂੰ ਕਹਿੰਦੀ ਆ, ਇਹ ਨੌਜਵਾਨਾਂ ਦੇ ਲਈ ਕਾਰਜ ਆ ਕਿ ਜਿਹੜੀ ਉਹ ਕਾਣੀ ਵੰਡ ਆ ਉਹਨੂੰ ਕਿਵੇਂ ਖਤਮ ਕੀਤਾ ਜਾਵੇ। ਇਸ ਕਰਕੇ ਸਾਨੂੰ ਉਹਨਾਂ ਦਾ ਇਤਿਹਾਸ, ਇਸ ਕਰਕੇ ਸਾਨੂੰ ਉਹਨਾਂ ਦੀਆਂ ਕੁਰਬਾਨੀਆਂ ਜਿਹੜੀਆਂ ਪ੍ਰੇਰਨਾ ਦਿੰਦੀਆਂ, ਤੇ ਇਹ ਅੱਜ ਦੇ ਰੁਜ਼ਗਾਰ ਦੇ ਸੰਕਟ ਦੇ ਨਾਲ, ਨਸ਼ਿਆਂ ਦੇ ਨਾਲ ਸਾਰਾ ਕੁਝ ਜੁੜਿਆ ਹੋਇਆ, ਤਾਂ ਜੁੜਿਆ ਹੋਇਆ। ਲਾਸਟ ਤੇ ਮੈਂ ਕਹੂੰਗਾ ਕਿ ਜਦੋਂ ਅੱਜ ਅਸੀਂ ਆਪਦੇ ਨਾਇਕਾਂ ਨੂੰ ਯਾਦ ਕਰਦੇ ਹਾਂ ਤੇ ਜਿਹੜੇ ਸਾਡੇ ਸਾਹਮਣੇ ਚੁਣੌਤੀਆਂ ਉਹਦੇ ਖਿਲਾਫ ਸੰਘਰਸ਼ ਕਰਦੇ ਹਾਂ, ਤੇ ਉਹਨਾਂ ਤੋਂ ਸਾਨੂੰ ਪ੍ਰੇਰਨਾ ਮਿਲਦੀ ਹੈ। ਇਹ ਪ੍ਰੇਰਨਾ ਸਾਨੂੰ ਉਹੀ ਦੇ ਸਕਦੇ ਆ ਜਿਹੜੇ ਇਤਿਹਾਸ 'ਚ ਹਾਕਮਾਂ ਦੇ ਖਿਲਾਫ ਲੜੇ ਹੋਣ, ਜਿਨ੍ਹਾਂ ਨੇ ਰਾਜੇ ਸ਼ੀਂਹ ਮੁਕੱਦਮ ਕੁੱਤੇ ਕਿਹਾ ਹੋਵੇ, ਜਿਨ੍ਹਾਂ ਨੇ ਜਾਤ ਪਾਤ ਦੇ ਖੰਡਨ ਕੀਤਾ ਹੋਵੇ। ਤੇ ਜਦੋਂ ਅੱਜ ਹਿੰਦੁਸਤਾਨ ਦੀ ਸੱਤਾ ਤੇ ਉਹ ਰਾਜਾ ਜਿਹੜਾ ਆਪਣੇ ਆਪ ਨੂੰ ਸਮਝਦਾ, ਉਹ ਤਾਨਾਸ਼ਾਹ ਆਪਣੇ ਆਪ ਨੂੰ ਸਮਝਦਾ, ਜਿਹੜਾ ਕਾਬਜ਼ ਆ, ਜਿਹੜਾ ਕਹਿੰਦਾ ਕਿ ਮੈਂ ਇੱਕ ਇੱਥੋਂ ਧਰਮ ਦਾ ਇੱਕੋ ਦਾ ਰਾਜ ਲੈ ਕੇ ਆਉਣਾ, ਜਿਹੜਾ ਕਹਿੰਦਾ ਕਿ ਮੈਂ ਇੱਥੇ ਹਿੰਦੂ ਤੋਂ ਫਾਸ਼ੀਵਾਦ ਲੈ ਕੇ ਆਉਣਾ ਔਰ ਸਾਰਿਆਂ ਦਾ ਜਿਹੜਾ ਘੱਟ ਗਿਣਤੀਆਂ ਦਾ, ਸਿੱਖਾਂ ਦਾ, ਈਸਾਈਆਂ ਦਾ, ਮੁਸਲਮਾਨਾਂ ਦਾ ਵੜਾਂਗਾ ਕਰਨਾ, ਉਹ ਜਦੋਂ ਸੁਪਨੇ ਦੇਖ ਰਿਹਾ ਦੋ ਹਜ਼ਾਰ ਚੌਵੀ ਚ ਜਿਹੜਾ ਉਹ ਹਿੰਦੂ ਰਾਸ਼ਟਰ ਦਾ ਕਹਿੰਦੇ ਅਸੀਂ ਐਲਾਨ ਕਰਨਾ, ਤੇ ਅੱਜ ਸਾਡੇ ਸਾਹਮਣੇ ਚੁਣੌਤੀਆਂ ਹੋਰ ਬਹੁਤ ਵੱਡੀਆਂ, ਫਾਸ਼ੀਵਾਦ ਦਾ ਜਿਹੜਾ ਖਤਰਾ ਸਾਡੇ ਮੁਲਕ 'ਚ ਮੰਡਰਾ ਰਿਹਾ। ਇਹਨਾਂ ਸਾਰੀਆਂ ਗੱਲਾਂ ਤੋਂ ਲੈ ਕੇ ਅਸੀਂ ਜੋ ਸਾਡਾ ਧਰਮ ਜਿਹਨੇ ਸਾਰਿਆਂ ਨੂੰ ਨਾਲ ਲੈ ਕੇ ਤੁਰੇ, ਤੇ ਅੱਜ ਜੋ ਮੁਸਲਮਾਨਾਂ ਦੇ ਖਿਲਾਫ ਮਾਹੌਲ ਬਣਾ ਜਾ ਬਣਾਇਆ ਜਾ ਰਿਹਾ ਤੇ ਅਸੀਂ ਇਹਨੂੰ ਵੀ ਤੋੜਨਾ ਚਾਹੁੰਦੇ ਆ, ਕਿਉਂਕਿ ਸਿੱਖ ਧਰਮ ਦੇ ਵਿੱਚ ਬਾਬੇ ਦੇ ਨਾਲ ਸਾਰੀ ਉਮਰ ਹੀ ਮਰਦਾਨਾ ਰਿਹਾ ਜਿਹੜਾ ਮੁਸਲਮਾਨਾਂ ਨਾਲ ਸੰਬੰਧਿਤ ਆ। ਸਿੱਖ ਧਰਮ ਦੇ ਵਿੱਚ ਜਦੋਂ ਹਰਿਮੰਦਰ ਸਾਹਿਬ ਦੀ ਨੀਂਹ ਰੱਖੀ ਜਾਂਦੀ ਹੈ ਤੇ ਉਹ ਸੂਫੀ ਮੀਆਂ ਮੀਰ ਰੱਖਦੇ ਆ, ਨਬੀ ਖਾਂ ਗਨੀ ਖਾਂ ਵੀ ਫਿਰ ਤਾਂ ਮੁਸਲਮਾਨ ਆ ਜਿਹੜੇ ਗੁਰੂ ਸਾਹਿਬ ਨੂੰ ਉੱਚ ਦਾ ਪੀਰ ਬਣਾ ਕੇ ਉੱਥੋਂ ਕੱਢਦੇ ਆ। ਜਿਹੜੀਆਂ ਇਤਿਹਾਸਕ ਦੇ ਵਿੱਚ ਕੁਰਬਾਨੀਆਂ ਦੇ ਨਾਲ ਜਿਹੜਾ ਉਹ ਭਰਿਆ ਹੋਇਆ, ਉਹਦੇ 'ਚ ਸਾਰੀਆਂ ਕਮਿਊਨਿਟੀਆਂ ਦੀਆਂ ਜਿਹੜੀਆਂ ਜਿਹੜੇ ਉਹ ਕੁਰਬਾਨੀਆਂ ਉਹ ਹੁੰਦੀਆਂ, ਇਸ ਕਰਕੇ ਅਸੀਂ ਇਹ ਭਰਮ ਵੀ ਉਹਨਾਂ ਦਾ ਤੋੜਨਾ ਚਾਹੁੰਦੇ ਹਾਂ।
ਜੀ, ਮੈਂ ਇੱਕ ਹੋਰ ਗੱਲ ਤੁਹਾਨੂੰ ਪੁੱਛਣਾ ਚਾਹੂੰਗਾ, ਕੀ ਲੱਗਦਾ ਨੌਜਵਾਨ ਕਿਹਨੂੰ ਉਡੀਕ ਰਹੇ ਆ? ਨੌਜਵਾਨ, ਜਿਵੇਂ ਤੁਸੀਂ ਇਹ ਮੁੱਦਾ ਚੱਕਿਆ, ਨੌਜਵਾਨਾਂ ਦਾ ਫੇਰ ਵੀ ਲੱਗਦਾ ਕਿ ਇੰਟਰਸਟ ਘੱਟ ਆ ਹੋਊਗਾ ਜਾਂ ਉਹਨਾਂ ਤੱਕ ਗੱਲ ਨਹੀਂ ਪਹੁੰਚ ਰਹੀ, ਕਿਉਂ ਨਹੀਂ ਬਾਹਰ ਆਉਂਦੇ ਨੌਜਵਾਨ?
ਦੇਖੋ, ਨੌਜਵਾਨਾਂ 'ਚ ਇੱਕ ਤਾਂ ਇਹ ਹੈ ਕਿ ਜੋ ਹਾਕਮ ਜਮਾਤਾਂ ਉਹਨਾਂ ਨੇ ਜੋ ਫੈਲਾਇਆ ਹੋਇਆ, ਜਿਹੜੇ ਲੋਕ ਰਾਜ ਕਰਦੇ ਆ ਉਹਨਾਂ ਦੇ ਵਿਚਾਰ ਉਹਨਾਂ ਦੇ ਵਿੱਚ ਆ, ਉਹਨਾਂ ਉਸੇ ਤਰ੍ਹਾਂ ਦੇ ਗਾਣੇ ਆ, ਉਸੇ ਤਰ੍ਹਾਂ ਦੇ ਸਿਲੇਬਸ ਆ, ਕਿਉਂਕਿ ਉਹਨਾਂ ਨੂੰ ਦੱਸਿਆ ਹੀ ਨਹੀਂ ਗਿਆ। ਸਿਲੇਬਸਾਂ ਦੇ ਵਿੱਚੋਂ ਭਗਤ ਸਿੰਘ ਹੋਣਾ ਨੂੰ ਗੁਰੂ ਗੁਰੂ ਸਾਹਿਬਾਨ ਨਾਲ ਸੰਬੰਧਿਤ ਲੇਖ ਕੱਢ ਦਿੱਤੇ ਗਏ ਆ, ਸਿਲੇਬਸਾਂ ਦੀ ਕਾਂਟ ਛਾਂਟ ਕਰ ਦਿੱਤੀ ਗਈ ਆ। ਇਸ ਕਰਕੇ ਉਹਨਾਂ ਦੇ ਇਤਿਹਾਸ ਬਾਰੇ ਉਹਨਾਂ ਨੂੰ ਪੜ੍ਹਾਇਆ ਹੀ ਨਹੀਂ ਜਾਂਦਾਗਾ, ਉਹਨਾਂ ਨੂੰ ਤਾਂ ਨਹੀਂ ਪਤਾ ਹੈ। ਦੂਜਾ, ਜਿਹੜੇ ਲੋਕ ਹਜੇ ਆਪਦੇ ਇਤਿਹਾਸ ਬਾਰੇ ਦੱਸਣ ਵਾਲੇ ਉਹ ਬੜੇ ਘੱਟ ਨੇ। ਇਸ ਕਰਕੇ ਜੋ ਉਹਨਾਂ 'ਚ ਟ੍ਰੈਂਡ ਆ, ਜੋ ਖਪਤਵਾਦੀ ਸੱਭਿਆਚਾਰ ਆ, ਸਾਮਰਾਜੀ ਮੁਲਕਾਂ ਦਾ ਸੱਭਿਆਚਾਰ ਆ, ਉਹ ਉਹਨਾਂ ਨੂੰ ਪਰੋਸਿਆ ਜਾ ਰਿਹਾ, ਨੰਗੇਜ ਉਹਨਾਂ ਨੂੰ ਪਰੋਸਿਆ ਜਾ ਰਿਹਾ, ਅਸ਼ਲੀਲਤਾ ਉਹਨਾਂ ਨੂੰ ਪਰੋਸੀ ਜਾ ਰਹੀ ਆ, ਉਹਨੂੰ ਹੀ ਉਹ ਸਨਮੁਖ ਰੱਖ ਕੇ ਜਿਹੜਾ ਉਹ ਤੁਰ ਰਹੇ ਆ। ਬਾਕੀ ਐ ਨਹੀਂ ਕਿ ਬਥੇਰੇ ਸੁਹਿਰਦ ਨੌਜਵਾਨ ਵੀ ਆ, ਆ ਸਾਡੇ ਨਾਲ ਵੀ ਬਥੇਰੇ ਨੌਜਵਾਨ ਖੜੇ ਆ, ਤੇ ਅਸੀਂ ਇਹ ਪੂਰੀ ਕੋਸ਼ਿਸ਼ ਕਰ ਰਹੇ ਹਾਂ ਕਿ ਅਸੀਂ ਉਹਨਾਂ ਨੂੰ ਆਪਦੇ ਇਤਿਹਾਸ ਨਾਲ ਜੋੜੀਏ ਤੇ ਉਹਨਾਂ ਨੂੰ ਅੱਗੇ ਵਧਣ ਵੱਲ ਮਦਦ ਕਰੀਏ।
ਅੱਛਾ ਬਈ, paidal yatra ਹੀ ਕਿਉਂ ਆ? ਇਹ ਕਿਉਂ ਮਨ ਚ ਹੈ ਕਿ paidal yatra ਕੱਢਣੀ ਚਾਹੀਦੀ ਹੈ? ਇਹਦਾ ਕੀ ਇੰਪੈਕਟ ਪੈ ਸਕਦਾ?
paidal yatra ਦੇਖੋ, ਇਹ ਸੀਗਾ ਕਿ ਅਸੀਂ ਨੌਜਵਾਨਾਂ ਨਾਲ ਕਨੈਕਟ ਹੋਣਾ ਚਾਹੁੰਦੇ ਹਾਂ। ਕਨੈਕਟ ਤਾਂ ਹੋਇਆ ਜਾ ਸਕਦਾ ਕਿ ਜੇ ਅਸੀਂ ਉਹਨਾਂ ਕੋਲ ਪਹੁੰਚੀਏ, ਅਸੀਂ ਉਹਨਾਂ ਕੋਲ ਰਹੀਏ, ਅਸੀਂ ਜਿੱਥੇ ਵੀ ਜਾਵਾਂਗੇ ਉੱਥੇ ਸਟੇ ਕਰਕੇ ਅਗਲੇ ਦਿਨ ਫੇਰ ਉੱਥੋਂ ਤੁਰਨਾ। ਅਸੀਂ ਉਹਨਾਂ ਨਾਲ ਪੂਰੀ ਤਰ੍ਹਾਂ ਨੇੜਤਾ ਬਣਾ ਕੇ ਕਨੈਕਟ ਹੋਣਾ ਚਾਹੁੰਦੇ ਹਾਂ, ਇਸ ਲਈ ਅਸੀਂ paidal yatra ਦਾ ਜਿਹੜਾ ਉਹ ਮੈਥਡ ਆ ਜਿਹੜਾ ਉਹ ਅਪਣਾਇਆ।
ਜੀ, ਆਪਾਂ ਇੱਧਰ ਵੀ ਗੱਲ ਕਰਾਂਗੇ। ਬਾਈ, ਕਿਹੜੇ ਕਿਹੜੇ ਪਿੰਡਾਂ ਵਿੱਚ ਦੀ paidal yatra ਜਾਊਗੀ ਤੇ ਕਿੰਨੇ ਪਿੰਡ ਕੱਢੋਗੇ ਫਿਰ?
ਦੇਖੋ, ਇਹ ਲਗਾਤਾਰ ਤਿੰਨ ਕੁ ਪਿੰਡਾਂ ਦਾ ਜਿਹੜਾ ਹਰ ਰੋਜ਼ paidal march march ਜਿਹੜਾ ਹੋਇਆ ਕਰੂਗਾ। ਮੁਕਤਸਰ ਜ਼ਿਲ੍ਹੇ ਤੋਂ ਇਹ ਸ਼ੁਰੂ ਹੋਇਆ, ਆਉਣ ਵਾਲੇ ਦਿਨਾਂ ਦੇ ਵਿੱਚ ਦੂਸਰੇ ਜ਼ਿਲ੍ਹਿਆਂ ਦੇ ਵਿੱਚ ਵੀ ਜਿਹੜਾ ਸ਼ੁਰੂ ਕੀਤਾ ਜਾਊਗਾ। ਤੇ ਨੌਜਵਾਨ ਭਾਰਤ ਸਭਾ ਵੱਲੋਂ ਸਾਥੀ ਮੰਗਾ ਆਜ਼ਾਦ ਜੀ ਦੀ ਅਗਵਾਈ ਦੇ ਵਿੱਚ ਮੁਕਤਸਰ ਜ਼ਿਲ੍ਹੇ ਦੇ ਵਿੱਚ ਇਹ ਜਿਹੜਾ paidal march ਹੋ ਰਿਹਾ, ਇਹ ਖਾਸ ਕਰਕੇ ਇਹ ਆ ਕਿ ਨੌਜਵਾਨ ਪੀੜ੍ਹੀ ਨੂੰ ਜਾਗਰੂਕ ਕਰਨ ਦੇ ਲਈ ਤੇ ਸਾਡੇ ਸ਼ਹੀਦਾਂ ਦੇ ਇਤਿਹਾਸ ਤੋਂ ਜਾਣੂ ਕਰਵਾਉਣ ਦੇ ਲਈ ਤੇ ਨਾਲ ਹੀ ਨੌਜਵਾਨ ਪੀੜ੍ਹੀ ਤੱਕ ਜਿਹੜੀ ਇੱਕ ਵੱਡੀ ਮੰਗ ਆ, ਜੋ ਅੱਜ ਸਮੇਂ ਦੀ ਵੀ ਮੰਗ ਆ, ਉਸ ਮੰਗ ਨੂੰ ਲੈ ਕੇ ਜਾਇਆ ਜਾ ਰਿਹਾ ਕਿ ਸਾਡੇ ਸ਼ਹੀਦਾਂ ਦੇ ਇਤਿਹਾਸਕ ਟਿਕਾਣੇ ਜਿਹੜੇ ਇਤਿਹਾਸਕ ਇਮਾਰਤਾਂ ਉਹ ਰੁਲ ਰਹੀਆਂ ਨੇ ਤੇ ਹਾਕਮਾਂ ਵੱਲੋਂ ਪੰਜਾਬ ਦੀ ਜਵਾਨੀ ਨੂੰ ਇਹ ਵੰਗਾਰ ਆ, ਉਹ ਚਾਹੁੰਦੇ ਨਹੀਂਗੇ ਕਿ ਅਸੀਂ ਇਹਨਾਂ ਇਤਿਹਾਸਕ ਟਿਕਾਣਿਆਂ ਨੂੰ ਬਚਾਈਏ, ਕਿਉਂਕਿ ਉਹਨਾਂ ਨੂੰ ਉਹ ਇਤਿਹਾਸਕ ਟਿਕਾਣੇ ਨਹੀਂ ਡਰਾਉਂਦੇ, ਉਹਨਾਂ ਨੂੰ ਸਾਡੇ ਉਹ ਸ਼ਹੀਦਾਂ ਦੇ ਵਿਚਾਰ ਡਰਾਉਂਦੇ ਆ, ਜਿਹੜੇ ਵਿਚਾਰ ਕਹਿੰਦੇ ਆ ਕਿ ਇੱਥੇ ਬਰਾਬਰੀ ਦਾ ਸਮਾਜ ਸਿਰਜਿਆ ਜਾਣਾ ਚਾਹੀਦਾ, ਇੱਥੋਂ ਜਾਤ ਪਾਤ ਖਤਮ ਹੋਣੀ ਚਾਹੀਦੀ ਆ, ਧਰਮਾਂ ਦੇ ਨਾਮ ਤੇ ਵਿਤਕਰੇ ਨਹੀਂ ਹੋਣੇ ਚਾਹੀਦੇ, ਕਾਣੀ ਵੰਡ ਖਤਮ ਹੋਣੀ ਚਾਹੀਦੀ ਆ। ਇਹ ਵਿਚਾਰ ਉਹਨਾਂ ਹਾਕਮਾਂ ਨੂੰ ਡਰਾਉਂਦਾ ਤੇ ਅਸੀਂ ਪੰਜਾਬ ਦੀ ਜਵਾਨੀ ਕੋਲੇ ਉਹ ਵਿਚਾਰ ਲੈ ਕੇ ਉਹਨਾਂ ਦੇ ਘਰ ਘਰ ਤੱਕ, ਉਹਨਾਂ ਦੇ ਬਰੂਹਾਂ ਤੱਕ ਜਿਹੜਾ ਇਸ paidal march ਰਾਹੀਂ ਜਾ ਰਹੇ ਹਾਂ। ਜੋ ਸਾਡੇ baba nanak ਜੀ ਨੇ ਜਿਸ ਤਰ੍ਹਾਂ ਤੁਰ ਕੇ ਸਾਰੀ ਦੁਨੀਆ ਗਾਈ ਸੀ, ਅਸੀਂ ਵੀ ਕੋਸ਼ਿਸ਼ ਕਰ ਰਹੇ ਹਾਂ ਉਹਨਾਂ ਦੇ ਰਸਤੇ ਤੇ ਚੱਲ ਕੇ ਜਿਹੜਾ ਨੌਜਵਾਨ ਪੀੜ੍ਹੀ ਨੂੰ ਜਾਗਰੂਕ ਕਰਕੇ ਜਿਹੜਾ ਸਹੀ ਸਾਡੇ ਸ਼ਹੀਦਾਂ ਵਾਲੇ ਰਸਤੇ ਤੇ ਤੋਰਨ।
ਜੀ, ਕਿਵੇਂ ਲੱਗਦਾ ਜੀ ਨੌਜਵਾਨਾਂ ਦਾ ਇਹ ਕਦਮ ਵੀ ਨੌਜਵਾਨ ਘਰੋਂ ਬਾਹਰ ਨਿਕਲੇ ਆ ਤੇ ਆਹ ਮੰਗਾਂ ਲੈ ਕੇ ਉਹ ਬਾਹਰ ਆਏ ਆ, ਕਿਵੇਂ ਲੱਗਦਾ?
ਬਹੁਤ ਵਧੀਆ ਲੱਗਦਾ ਜੀ। ਵਾਹਿਗੁਰੂ ਖਾਲਸਾ, ਵਾਹਿਗੁਰੂ ਫਤਿਹ। ਇਹ ਬਹੁਤ ਵਧੀਆ ਲੱਗਦਾ ਜੀ, ਚੰਗਾ ਕੰਮ ਹੈ, ਚੰਗੇ ਪਾਸੇ ਨੂੰ ਤੁਰੇ ਆ, ਸਾਡੇ ਬੱਚੇ ਨਸ਼ਿਆਂ ਤੋਂ ਵੀ ਬਚਣਗੇ। ਨਸ਼ਾ ਬਹੁਤ ਜ਼ਿਆਦਾ ਆ, ਸਾਡੇ ਨੌਜਵਾਨ ਮਰ ਰਹੇ ਆ, ਕੋਈ ਰੁਜ਼ਗਾਰ ਮਿਲ ਨਹੀਂ ਰਿਹਾ। ਜੇ ਇਹਨਾਂ ਨੂੰ ਰੁਜ਼ਗਾਰ ਮਿਲੇ, ਇਹਨਾਂ ਦਾ ਧਿਆਨ ਜਿਹੜਾ ਰੁਜ਼ਗਾਰ 'ਚ ਜਾਵੇ ਤਾਂ ਗਲਤ ਪਾਸੇ ਬੱਚੇ ਨਾ ਜਾਣ। ਜਦੋਂ ਇਹਨਾਂ ਨੂੰ ਰੁਜ਼ਗਾਰ ਨਹੀਂ ਮਿਲਦਾ, ਉਹ ਇਕੱਠੇ ਜਦੋਂ ਵਿਹਲੀ ਜਗ੍ਹਾ ਤੇ ਬਹਿੰਦੇ ਆ, ਉਹ ਤਾਂ ਜੀ ਆਮ ਕੋਈ ਵੀ ਬੰਦਾ, ਅਸੀਂ ਵੀ ਹੈ, ਅਸੀਂ ਵੀ ਜਦੋਂ ਕਿਤੇ ਇਕੱਲੇ ਬੈਠਾਂਗੇ ਸਾਡਾ ਵੀ ਨਸ਼ਾ ਕਰਨ ਨੂੰ ਜੀ ਕਰੂਗਾ ਜਦੋਂ ਕੰਮ ਨਹੀਂ ਹੁੰਦਾ ਕੋਈ। ਇਹ ਸਾਡੇ ਨੌਜਵਾਨ ਆ ਜਿਹੜੇ ਤਾਂ ਜ਼ਿਆਦਾ ਨਸ਼ਿਆਂ 'ਚ ਪੈ ਰਹੇ ਆ। ਜਿਨ੍ਹਾਂ ਨੂੰ ਰੁਜ਼ਗਾਰ ਮਿਲੂਗਾ ਸੁਬਾਹ ਜਾਣਗੇ, ਸ਼ਾਮ ਨੂੰ ਆਉਣਗੇ, ਇਹਨਾਂ ਦਾ ਗਲਤ ਪਾਸੇ ਧਿਆਨ ਨਹੀਂ ਜਾਊਗਾ। ਉਹ ਸਰਕਾਰ ਰੁਜ਼ਗਾਰ ਦੇਵੇ ਇਹਨਾਂ ਤੋਂ, ਨਸ਼ੇ ਬੰਦ ਕਰੇ, ਅਸੀਂ ਇਹੀ ਚਾਹੁੰਦੇ ਬਸ।
ਗੱਲਬਾਤ ਕੀਤੀ ਆ ਪਿੰਡ ਮੌੜ, ਜ਼ਿਲ੍ਹਾ ਫਰੀਦਕੋਟ, ਇੱਥੋਂ ਨੌਜਵਾਨ paidal yatra ਕੱਢ ਰਹੇ ਨੇ, ਤਾਂ ਦੇਖਦੇ ਆ ਕਿ ਇਹ paidal yatra ਪੰਜਾਬ ਦੇ ਵਿੱਚ ਆਪਣਾ ਅਸਰ ਛੱਡੂਗੀ ਜਾਂ ਨਹੀਂ। ਤਾਂ ਇਹ ਗੱਲਬਾਤ ਤੁਹਾਡੇ ਤੱਕ ਪਹੁੰਚੀ, ਕਿਵੇਂ ਲੱਗੀ ਜਰੂਰ ਦੱਸਣਾ। ਜੁੜੇ ਰਹੋ ਦੁਨੀਆ ਦੇ ਨਾਲ।